ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs & Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਬਹੁਤ ਜਾਣਕਾਰੀ ਭਰਪੂਰ ਵੀਡੀਓ ਲੈ ਕੇ। ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਸਕੀਮ ਦੇ ਬਾਰੇ ਦੇ ਵਿੱਚ, ਜੋ ਕਿ 9ਵੀਂ ਤੇ 10ਵੀਂ ਦੇ ਵਿੱਚ ਜੋ ਬੱਚੇ ਪੜ੍ਹਦੇ ਪਏ ਆ, ਉਹਨਾਂ ਦੇ ਲਈ ਇਹ ਜੋ ਸਕਾਲਰਸ਼ਿਪ ਸਕੀਮ ਹੈ ਦਿੱਤੀ ਜਾਂਦੀ ਹੈ। ਤਾਂ ਇਸ ਸਕਾਲਰਸ਼ਿਪ ਨੂੰ ਕਿਹੜੇ-ਕਿਹੜੇ ਬੱਚੇ ਪ੍ਰਾਪਤ ਕਰ ਸਕਦੇ ਆ ਤੇ ਕਿਵੇਂ ਪ੍ਰਾਪਤ ਕਰ ਸਕਦੇ ਆ, ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜੇ ਚੰਗੀ ਲੱਗੇ ਤਾਂ ਅੱਗੇ ਵੀਡੀਓ ਸ਼ੇਅਰ ਵੀ ਕਰ ਲਿਓ। ਤਾਂ ਬਿਨਾਂ ਕਿਸੇ ਦੇਰੀ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਮਾਜਿਕ ਨਿਆਂ ਤੇ ਅਧਿਕਾਰਤਾ ਵਿਭਾਗ ਸਾਲ 2023-24 ਦੇ ਲਈ ਐਸਸੀ ਅਤੇ ਹੋਰਨਾਂ ਲਈ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਸਕੀਮ ਤਹਿਤ ਸਕੂਲੀ ਸਿੱਖਿਆ ਲਈ ਅਨੁਸੂਚਿਤ ਜਾਤੀ ਤੇ ਹੋਰ ਲਾਭ ਵਾਂਝੇ ਸਮੂਹਾਂ ਦੇ 26 ਲੱਖ ਵਿਦਿਆਰਥੀਆਂ ਲਈ ਸਕਾਲਰਸ਼ਿਪ ਦਾ ਐਲਾਨ ਕਰਦਾ ਹੈ। ਤਾਂ ਅੱਗੇ ਆਪਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਇਹਦੇ ਸੰਬੰਧ ਵਿੱਚ ਸਾਂਝੀ ਕਰਦੇ ਹਾਂ। ਇਸ ਸਕੀਮ ਦੇ ਲਈ ਯੋਗਤਾ ਕੀ ਰਹਿਣ ਵਾਲੀ, ਆਪਾਂ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੈਂਡੀਡੇਟ ਐਸਸੀ ਵਰਗ ਦੇ ਨਾਲ ਸੰਬੰਧਿਤ ਹੋਣਾ ਚਾਹੀਦਾ ਹੈ। ਮਾਤਾ ਪਿਤਾ ਸਰਪ੍ਰਸਤ ਦੀ ਸਾਲਾਨਾ ਆਮਦਨ ਹੈ ਜੋ 2.5 ਲੱਖ ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ। ਕਾਰਜ ਖੇਤਰ ਮਾਨਤਾ ਪ੍ਰਾਪਤ ਸਕੂਲਾਂ ਦੇ ਕਲਾਸ 9ਵੀਂ ਤੇ 10ਵੀਂ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਲਈ ਇਹ ਸਕਾਲਰਸ਼ਿਪ ਹੈ। ਲਾਭਪਾਤਰੀਆਂ ਦੀ ਚੋਣ ਸੂਬਾ ਸਰਕਾਰ, ਸੰਘ ਸੂਬਾ ਖੇਤਰ ਵੱਲੋਂ ਕੀਤੀ ਜਾਵੇਗੀ। ਸਭ ਤੋਂ ਗਰੀਬ ਪਰਿਵਾਰਾਂ ਨੂੰ ਪਹਿਲ ਹੋਊਗੀ ਜੀ। ਹੱਕਦਾਰੀ ਹੈ ਜੀ, ਹਰ ਸਾਲ 3500 ਰੁਪਏ ਤੋਂ 7000 ਰੁਪਏ ਦਾ ਅਕਾਦਮਿਕ ਭੱਤਾ, ਦਿਵਿਆਂਗ ਵਿਦਿਆਰਥੀਆਂ ਵਿਸ਼ੇਸ਼ ਤੌਰ ਤੇ ਸਮਰੱਥ ਲਈ 10% ਵਾਧੂ ਭੱਤਾ। ਭਾਗ 2, ਸਫਾਈ ਤੇ ਸਿਹਤ ਲਈ ਖਤਰਨਾਕ ਕਿੱਤਿਆਂ ਦੇ ਵਿੱਚ ਕੰਮ ਕਰਦੇ ਮਾਤਾ ਪਿਤਾ ਸਰਪ੍ਰਸਤਾਂ ਦੇ ਵਿਦਿਆਰਥੀ, ਕੋਈ ਆਮਦਨ ਹੱਦ ਯੋਗਤਾ ਨਹੀਂ ਹੈ ਇਹਨਾਂ ਦੇ ਬੱਚਿਆਂ ਦੇ ਲਈ। ਕਾਲਜ ਪਹਿਲੀ ਤੋਂ 10ਵੀਂ ਚ ਪੜ੍ਹ ਰਹੇ ਵਿਦਿਆਰਥੀ, ਲਾਭਪਾਤਰੀਆਂ ਦੀ ਚੋਣ ਸੂਬਾ ਸਰਕਾਰ, ਸੰਘ ਸੂਬਾ ਖੇਤਰ ਵੱਲੋਂ ਕੀਤੀ ਜਾਊਗੀ। ਸਭ ਤੋਂ ਗਰੀਬ ਪਰਿਵਾਰਾਂ ਨੂੰ ਪਹਿਲ ਰਹਿਣ ਵਾਲੀ ਹੈ ਜੀ। ਹਰ ਸਾਲ 3500 ਰੁਪਏ ਤੋਂ 8000 ਰੁਪਏ ਦਾ ਅਕਾਦਮਿਕ ਭੱਤਾ ਰਹੂਗਾ। ਦਿਵਿਆਂਗ ਵਿਦਿਆਰਥੀਆਂ ਵਿਸ਼ੇਸ਼ ਤੌਰ ਤੇ ਸਮਰੱਥ ਲਈ 10% ਵਾਧੂ ਭੱਤਾ। ਵਿਦਿਆਰਥੀਆਂ ਨੂੰ ਉਹਨਾਂ ਦੇ ਸੰਬੰਧਿਤ ਸਟੇਟ ਸਕਾਲਰਸ਼ਿਪ ਪੋਰਟਲਾਂ ਤੇ ਅਪਲਾਈ ਕਰਨਾ ਪਵੇਗਾ। ਵਿਦਿਆਰਥੀ ਕੋਲ ਵੈਲਿਡ ਮੋਬਾਈਲ ਨੰਬਰ, ਆਧਾਰ ਨੰਬਰ, UID, ਆਧਾਰ ਨਾਲ ਜੁੜਿਆ ਬੈਂਕ ਖਾਤਾ, ਉਮਰ ਦਾ ਸਰਟੀਫਿਕੇਟ ਤੇ ਜਾਤੀ ਦਾ ਸਰਟੀਫਿਕੇਟ ਹੋਣਾ ਚਾਹੀਦਾ। ਸਕੀਮ ਦੇ ਦਿਸ਼ਾ ਨਿਰਦੇਸ਼ ਤੇ ਵਿਸਤ੍ਰਿਤ ਯੋਗਤਾ ਮਾਪਦੰਡ ਇਹਨਾਂ ਦੀ ਵੈਬਸਾਈਟ ਨੋਟ ਕਰ ਲਓ ਜੀ, socialjustice.gov.in/schemes/23। ਤਾਂ ਇਹਦੇ ਤੇ ਤੁਸੀਂ ਚੈੱਕ ਕਰ ਸਕਦੇ ਹੋ। ਤਾਂ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਜੋ ਇਸ ਵਿਭਾਗ ਵੱਲੋਂ ਦਿੱਤੀ ਜਾਂਦੀ ਹੈ ਬੱਚਿਆਂ ਨੂੰ, ਤਾਂ ਲੋੜਵੰਦ ਪਰਿਵਾਰ, ਲੋੜਵੰਦ ਵਿਅਕਤੀ, ਲੋੜਵੰਦ ਵਿਦਿਆਰਥੀ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਤਾਂ ਹੋਰ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਦਿੱਤੀ ਹੋਈ ਹੈ, ਇਹਨੂੰ ਚੈੱਕ ਕਰ ਸਕਦੇ ਹੋ। ਇਹ ਹੈ ਜੀ ਅੱਜ ਦਾ ਅਪਡੇਟ, ਅੱਜ ਦੀ ਜਾਣਕਾਰੀ। ਇਸ ਤਰ੍ਹਾਂ ਦੀ ਜਾਣਕਾਰੀ ਦੇ ਲਈ, ਨੌਕਰੀਆਂ ਦੀ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।